ਸਿਰਫ ਦੋ ਰੁਪਏ ਦੇ ਵਿੱਚ ਫੇਸ਼ੀਅਲ ਤੇ ਬਹੁਤ ਵਧੀਆ ਰਿਜ਼ਲਟ। ਬਸ ਆਪਾਂ ਨੂੰ ਜਿਹੜਾ ਤਰੀਕਾ ਉਹ ਯੂਜ਼ ਕਰਨ ਦਾ ਆਉਣਾ ਚਾਹੀਦਾ ਵੀ ਲਗਾਉਣਾ ਇਹਨੂੰ ਕਿਵੇਂ ਆ, ਉਹ ਚੀਜ਼ ਸਿਰਫ ਆਪਾਂ ਨੂੰ ਪਤਾ ਹੋਣੀ ਚਾਹੀਦੀ ਹੈ। ਬਹੁਤ ਹੀ ਇਹ ਵਧੀਆ ਚੀਜ਼ ਆ ਤੇ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਲੱਗੀ ਹਾਂ। ਮੈਂ Veerpal Kaur Sekhon Jaito. ਜਿਨ੍ਹਾਂ ਨੇ ਅਜੇ ਤੱਕ ਫੋਲੋ ਸਬਸਕ੍ਰਾਈਬ ਨਹੀਂ ਕੀਤਾ, ਫੋਲੋ ਸਬਸਕ੍ਰਾਈਬ ਕਰ ਲਓ Veerpal Kaur Sekhon। ਸਿਰਫ ਆਪਾਂ ਦੋ ਰੁਪਏ ਦਾ ਇੱਕ ਜਿਹੜਾ ਕੌਫੀ ਪਾਊਚ ਲਿਆ, ਪਾਊਚ ਹੀ ਲਿਆ ਛੋਟਾ। ਜੇ ਆਪਣੇ ਕੋਲੇ ਡੱਬੇ ਦੇ ਵਿੱਚ ਹੈਗੀ ਹੈ ਕੌਫੀ ਤਾਂ ਉਹ ਆਪਾਂ ਜਿਵੇਂ ਹਾਫ ਚਮਚਾ ਜਿਹੜਾ ਲੈ ਸਕਦੇ ਹਾਂ ਇੱਕ ਵਾਰੀ ਲਗਾਉਣ ਦੇ ਲਈ। ਅਤੇ ਥੋੜ੍ਹਾ ਜਿਹਾ ਆਪਾਂ ਛੋਟੀ ਕਿਸੇ ਕੌਲੀ ਦੇ ਵਿੱਚ ਇੱਦਾਂ ਮਿਲਕ ਲੈਣਾ, ਦੁੱਧ ਲੈਣਾ, ਸੰਘਣਾ ਦੁੱਧ, ਜਿਵੇਂ ਉੱਪਰਲੀ ਕਰੀਮ ਹੁੰਦੀ ਆਪਾਂ ਉਹ ਲਾਹ ਕੇ ਲੈ ਸਕਦੇ ਹਾਂ। ਅਤੇ ਦੁੱਧ ਆ ਜਿਹੜਾ ਉਹ ਤੁਸੀਂ ਕੱਚਾ ਲੈਣਾ, ਉਬਾਲੇ ਵਾਲਾ ਦੁੱਧ ਆ ਜਿਹੜਾ ਉਹ ਨਹੀਂ ਲੈਣਾ। ਅਤੇ ਇੱਦਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਰਹਿਣਾ। ਇਹ ਨਾ ਜਦੋਂ ਆਪਾਂ ਇੱਕ ਦੋ ਮਿੰਟ ਇਹਨੂੰ ਇੱਦਾਂ ਕਰਦੇ ਰਹਿੰਦੇ ਹਾਂ ਤਾਂ ਇਹ ਬਿਲਕੁਲ ਗਾੜਾ ਹੋ ਜਾਂਦਾ, ਥੋੜ੍ਹਾ ਹੀ ਸੰਘਣਾ ਹੋਣਾ ਹੋ ਜਾਂਦਾ ਹੈਗਾ। ਤਾਂ ਇੱਦਾਂ ਤੁਸੀਂ ਇਹਨੂੰ ਦੋ ਮਿੰਟ, ਇੱਦਾਂ ਨਹੀਂ ਹੈਗਾ ਵੀ ਨਾਲ ਦੀ ਨਾਲ ਤੁਸੀਂ ਇਹਨੂੰ ਲਗਾ ਲੈਣਾ, ਅਤੇ ਇਹਦੇ ਸੰਘਣਾ ਹੋਣ ਦੀ ਤੁਸੀਂ ਵੇਟ ਕਰਨੀ ਹੈ, ਇਹਨੂੰ ਇੱਦਾਂ ਘੋਲਦੇ ਰਹਿਣਾ। ਅਤੇ ਲਗਾਉਣ ਦਾ ਤਰੀਕਾ ਜਿਹੜਾ ਹੈਗਾ ਉਹ ਬਸ ਤੁਹਾਨੂੰ ਆਉਣਾ ਚਾਹੀਦਾ ਅਤੇ ਰਿਜ਼ਲਟ ਆ ਜਿਹੜਾ ਇਹਦਾ ਬਹੁਤ ਵਧੀਆ। ਕਈ ਵਾਰੀ ਭੈਣਾਂ ਨੂੰ ਇੱਦਾਂ ਹੁੰਦਾ ਵੀ ਕੋਈ ਫੰਕਸ਼ਨ ਆ ਜਿਹੜਾ ਅਚਾਨਕ ਆ ਜਾਂਦਾ ਅਤੇ ਕੋਈ <laughs> ਪਾਰਲਰ ਜਾਣ ਦਾ ਵੀ ਟਾਈਮ ਨਹੀਂ ਹੁੰਦਾ, ਤਾਂ ਉਦੋਂ ਤੁਸੀਂ ਇਹ ਚੀਜ਼ ਆ ਜਿਹੜੀ ਉਹ ਕਰ ਸਕਦੇ ਆ ਅਤੇ ਬਹੁਤ ਵਧੀਆ ਇਹਦਾ ਰਿਜ਼ਲਟ ਆ ਜਿਹੜਾ ਉਹ ਰਹੇਗਾ। ਜ਼ਰੂਰ ਇਹਨੂੰ ਟਰਾਈ ਕਰਨਾ, ਕਿਉਂਕਿ ਇਹਦੇ ਵਿੱਚ ਪਤਾ ਕੀ ਹੈਗਾ ਵੀ ਕੋਈ ਆਪਣੀ ਜ਼ਿਆਦਾ ਖਾਸ ਮਿਹਨਤ ਵੀ ਨਹੀਂ ਹੈਗੀ। ਰਿਜ਼ਲਟ ਵੀ ਫੇਸ਼ੀਅਲ ਨਾਲੋਂ ਜਿਹੜਾ ਆਪਾਂ ਹਜ਼ਾਰ ਪੰਦਰਾਂ ਸੌ ਵਾਲਾ ਫੇਸ਼ੀਅਲ ਕਰਾ ਕੇ ਆਉਂਦੇ ਹਾਂ, ਉਹਦੇ ਨਾਲੋਂ ਵੀ ਇਹਦਾ ਰਿਜ਼ਲਟ ਆ ਜਿਹੜਾ ਉਹ ਬਹੁਤ ਵਧੀਆ। ਬਸ ਇਹਨੂੰ ਲਗਾਉਣਾ ਜਿਹੜਾ ਉਹ ਤਰੀਕੇ ਦੇ ਨਾਲ ਹੈਗਾ ਤੁਸੀਂ, ਅਤੇ ਵਾਸ਼ ਵੀ ਤਰੀਕੇ ਦੇ ਨਾਲ ਕਰਨਾ, ਉਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਦੱਸੂੰਗੀ। ਇਹਨੂੰ ਲਗਾ ਕੇ ਆਪਾਂ ਘੱਟੋ ਘੱਟ ਆ ਜਿਹੜਾ ਉਹ ਦਸ ਮਿੰਟ ਆ ਉਹ ਰੱਖਣਾ ਹੁੰਦਾ, ਬਸ ਉਸ ਤੋਂ ਬਾਅਦ ਆ ਜਿਹੜਾ ਉਹ ਵਾਸ਼ ਕਰਨਾ ਹੁੰਦਾ। ਇੱਕ ਤਾਂ ਇਹ ਚੀਜ਼ ਜ਼ਰੂਰੀ ਆ, ਇਹ ਨਾ ਹੋਵੇ ਵੀ ਤੁਸੀਂ ਇਹਨੂੰ ਅੱਧਾ ਘੰਟਾ ਲਗਾ ਲਓ ਜਾਂ ਤੁਸੀਂ ਇਹਨੂੰ ਨਾਲ ਦੀ ਨਾਲ ਵਾਸ਼ ਕਰ ਲਓ, ਫਿਰ ਰਿਜ਼ਲਟ ਨਹੀਂ ਆਏਗਾ। ਜਿੱਦਾਂ ਇੱਦਾਂ ਫਿੰਗਰ ਨੂੰ ਲੱਗਣ ਲੱਗ ਗਿਆ, ਮਤਲਬ ਗਾੜਾ ਹੋ ਜਾਏਗਾ ਪੇਸਟ ਜਦੋਂ ਬਣ ਜਾਏਗਾ ਆਪਣਾ ਬਿਲਕੁਲ, ਉਦੋਂ ਆਪਾਂ ਇਹਨੂੰ ਜਿਹੜਾ ਲਗਾਉਣਾ ਉਹ ਸਟਾਰਟ ਕਰਨਾ। ਮੈਂ ਤੁਹਾਨੂੰ ਫਿਲਫ ਫਿਲਹਾਲ ਆ ਜਿਹੜਾ ਉਹ ਹੱਥ 'ਤੇ ਹੀ ਲਗਾ ਕੇ ਦੱਸਣ ਲੱਗੀ ਹਾਂ, ਕਿਉਂਕਿ ਮੈਂ ਉਹਨਾਂ ਨੂੰ ਲਈ ਆ ਅਤੇ ਇਹਦਾ ਰਿਜ਼ਲਟ ਵਧੀਆ ਅਜ਼ਮਾਇਆ ਹੋਇਆ ਅਤੇ ਕਾਫੀ ਵਾਰੀ ਮੈਂ ਵੀ ਯੂਜ਼ ਕੀਤਾ। ਮੈਨੂੰ ਵੀ ਕਿਸੇ ਨੇ ਇਹ ਦੱਸਿਆ ਹੀ ਸੀਗਾ, ਕਿਸੇ ਭੈਣ ਨੇ। ਅਤੇ ਹੁਣ ਆ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ, ਇੱਦਾਂ ਰਾਊਂਡ ਸ਼ੇਪ ਦੇ ਵਿੱਚ ਲਗਾਉਣਾ, ਜਿਵੇਂ ਹੁਣ ਆਪਾਂ ਫੇਸ਼ੀਅਲ ਕਰਦੇ ਹੁੰਦੇ ਹਾਂ, ਫੇਸ ਦੇ ਉੱਪਰ ਇੱਦਾਂ ਤੁਸੀਂ ਇਹਨੂੰ ਲਾਉਣਾ, ਅਪਲਾਈ ਕਰਨਾ ਅਤੇ ਇਹਨੂੰ ਇੱਦਾਂ ਰਾਊਂਡ ਕਰਦੇ ਰਹਿਣਾ ਬਿਲਕੁਲ ਆਪਦੇ ਫੇਸ 'ਤੇ ਸੰਘਣਾ, ਮਤਲਬ ਦਸ ਮਿੰਟ ਆ ਜਿਹੜਾ ਤੁਸੀਂ ਇੱਦਾਂ ਇਹਨੂੰ ਰਗੜਦੇ ਰਹਿਣਾ। ਇੱਦਾਂ ਨਹੀਂ ਤੁਸੀਂ ਲਗਾ ਕੇ ਪਰਾਂ ਹੋ ਜਾਓ, ਇੱਦਾਂ ਇਹਨੂੰ ਮਸਲ ਮਸਲ ਕੇ ਜਿਵੇਂ ਫੇਸ਼ੀਅਲ ਕਰਦੇ ਹਾਂ ਉੱਦਾਂ ਤੁਸੀਂ ਲਗਾਉਣਾ। ਇੱਕ ਤਾਂ ਇੱਦਾਂ ਹੁੰਦਾ ਵੀ ਆਪਾਂ ਲਗਾਇਆ ਚਮਚਾ ਭਰ ਕੇ ਅਤੇ ਉਹਨੂੰ ਛੱਡਤਾ, ਫਿਰ ਉਹ ਸੁੱਕ ਗਿਆ, ਇਸ ਤਰ੍ਹਾਂ ਨਹੀਂ ਤੁਸੀਂ ਕਰਨਾ। ਇੱਦਾਂ ਜਿਹੜਾ ਉਹ ਤੁਸੀਂ ਦਸ ਮਿੰਟ ਆ ਜਿਹੜਾ ਇਹਨੂੰ ਲਗਾਉਂਦੇ ਰਹਿਣਾ ਇਸ ਤਰ੍ਹਾਂ ਘੋਲ ਕੇ, ਅਤੇ ਇਹ ਜਿਵੇਂ ਫੇਸ਼ੀਅਲ ਕਰਦੇ ਹਾਂ ਉਸ ਉਸ ਤਰ੍ਹਾਂ ਹੀ ਤੁਸੀਂ ਰਾਊਂਡ ਸ਼ੇਪ ਦੇ ਵਿੱਚ ਆ ਜਿਹੜਾ ਲਗਾਉਣਾ। ਇਹਦਾ ਰਿਜ਼ਲਟ ਆ ਜਿਹੜਾ ਬਾਕਮਾਲ ਆ। ਜੇ ਤੁਸੀਂ ਸਾਰੇ ਟਰਾਈ ਕਰੋਗੇ ਤਾਂ ਤੁਸੀਂ ਵੀ ਜਿਹੜਾ ਕਮੈਂਟ ਕਰਕੇ ਦੱਸਣਾ ਇਹਦਾ ਰਿਜ਼ਲਟ ਆ ਜਿਹੜਾ ਕਿੱਦਾਂ ਰਿਹਾ। ਫੇਸ 'ਤੇ ਤੁਸੀਂ ਉਸ ਹਿਸਾਬ ਨਾਲ, ਫੇਸ਼ੀਅਲ ਦੇ ਹਿਸਾਬ ਨਾਲ ਤੁਸੀਂ ਲਗਾਉਣਾ ਅਤੇ ਬਾਅਦ ਵਿੱਚ ਜਿਹੜਾ ਇਹਨੂੰ ਤੁਸੀਂ ਕੋਟਨ ਦੇ ਨਾਲ ਇੱਕ ਵਾਰੀ ਸਾਫ਼ ਕਰਕੇ ਅਤੇ ਫਿਰ ਜਿਹੜਾ ਤੁਸੀਂ ਇਹਨੂੰ ਵਾਸ਼ ਆ ਉਹ ਕਰ ਦੇਣਾ। ਬਹੁਤ ਵਧੀਆ ਇਹ ਫੇਸ਼ੀਅਲ ਹੈਗਾ ਅਤੇ ਬਹੁਤ ਸਸਤਾ ਅਤੇ ਬਹੁਤ ਇਹ ਜਲਦੀ ਹੋ ਜਾਂਦਾ, ਕੋਈ ਇਹਦੇ ਵਿੱਚ ਹਾਰਡ ਵਰਕ ਨਹੀਂ ਹੈਗਾ। ਜਿਵੇਂ ਹੁਣ ਟੈਨ ਹੋ ਜਾਂਦੀ, ਗਰਮੀਆਂ ਹੋ ਗਈਆਂ ਹੈ ਨਾ, ਤਾਂ ਜਿਵੇਂ ਕੋਈ ਆਪਾਂ ਸਨਸਕਰੀਨ ਵਗੈਰਾ ਨਹੀਂ ਯੂਜ਼ ਕਰਦੇ, ਤਾਂ ਉਹ ਜਿਹੜੀ ਸਾਰਾ ਫੇਸ ਦੇ ਉੱਪਰ ਆ ਧੁੱਪ ਦੀ ਜਿਹੜੀ ਪਰਤ ਜੰਮੀ ਹੁੰਦੀ ਹੈ, ਉਹ ਸਾਰੀ ਇਹ ਜਿਹੜੀ ਕੌਫੀ ਆ ਉਹ ਉਤਾਰ ਦੇਗੀ। ਕੌਫੀ ਹੈ ਜਿਹੜੀ ਫੈਟ ਬਰਨਰ ਵੀ ਹੈ, ਜਿਵੇਂ ਬਲੈਕ ਕੌਫੀ ਪੀਂਦੇ ਹਾਂ ਤਾਂ ਉਹਦੇ ਨਾਲ ਆਪਣਾ ਫੈਟ ਵੀ ਹੈ ਜਿਹੜਾ ਉਹ ਬਹੁਤ ਘਟਦਾ, ਕਿਉਂਕਿ ਉਹ ਅੰਦਰੋਂ ਹੀ ਚਰਬੀ ਦੇ ਦਿੰਦੀ ਹੈ ਆਪਾਂ ਨੂੰ, ਅਤੇ ਉਹਦੇ ਨਾਲ ਭੁੱਖ ਵੀ ਘੱਟ ਲੱਗਦੀ ਹੈ। ਅਤੇ ਕੌਫੀ ਦੇ ਬਹੁਤ ਸਾਰੇ ਜਿਹੜੇ ਫਾਇਦੇ ਹੈਗੇ ਆ, ਅਤੇ ਇਹ ਵੀ ਇੱਕ ਉਹਨਾਂ ਫਾਇਦਿਆਂ 'ਚੋਂ ਹੀ ਇੱਕ ਫਾਇਦਾ ਹੈਗਾ। ਅਤੇ ਜਦੋਂ ਇਹ ਮਤਲਬ ਆਪਾਂ ਮਸਲਦੇ ਮਸਲਦੇ ਰਹਿਣਾ ਅਤੇ ਫਿਰ ਇਹਨੂੰ ਵਾਸ਼ ਕਰ ਦੇਣਾ। ਜਦੋਂ ਵਾਸ਼ ਕਰੋਗੇ ਤਾਂ ਰਿਜ਼ਲਟ ਆ ਜਿਹੜਾ ਉਹ ਤੁਹਾਨੂੰ ਬਹੁਤ ਵਧੀਆ ਇਹ ਦੇਖੋ ਮਿਲੇਗਾ, ਬਿਲਕੁਲ ਕਲੀਨ ਹੋ ਜਾਏਗਾ। Thank you.